ਬੀਤੀ ਰਾਤ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦੇ ਕਸਬਾ SANDAUR ਸਮੇਤ ਇਲਾਕੇ ਵਿੱਚ ਹੋਈ ਭਾਰੀ ਗੜੇਮਾਰੀ ਅਤੇ ਮੀਂਹ ਨੇ ਫਸਲਾਂ ਤਹਿਸ-ਨਹਿਸ ਕਰਕੇ ਰੱਖ ਦਿੱਤੀਆਂ। ਕਸਬਾ SANDAUR ਅਤੇ ਪਿੰਡ ਮਾਣਕੀ ਵਿਖੇ ਹਾਲਤ ਬਹੁਤ ਬਦਤਰ ਬਣੇ ਹਨ। ਇੱਥੇ ਹਰ ਪਾਸੇ ਬਰਫ਼ ਹੀ ਬਰਫ਼ ਨਜ਼ਰ ਆ ਰਹੀ ਹੈ। ਇਤਿਹਾਸ ਵਿੱਚ ਇੰਨੇ ਵੱਡੇ ਪੱਧਰ ਤੇ ਪਹਿਲੀ ਵਾਰ ਹੋਈ ਗੜੇਮਾਰੀ ਦੇ ਕਾਰਨ ਇਲਾਕਾ ਮਨਾਲੀ ਦਾ ਭੁਲੇਖਾ ਪਾ ਰਿਹਾ ਹੈ। ਇਸ ਮੌਕੇ ਤੇ ਸੈਂਕੜੇ ਏਕੜ ਫਸਲ ਡੁੱਬ ਕੇ ਤਬਾਹ ਹੋ ਗਈ। ਲੋਕਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਅਸਮਾਨ ਵਿੱਚੋਂ ਕਹਿਰ ਬਣ ਕੇ ਡਿੱਗੇ ਗੜਿਆਂ ਦੇ ਕਾਰਨ ਪਿੰਡ ਦਾ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ। ਲੋਕਾਂ ਦੀਆਂ ਘਰਾਂ ਦੇ ਛੱਤਾਂ ਦੇ ਉੱਪਰ ਬਰਫ਼ ਦੇ ਢੇਰ ਲੱਗੇ ਹੋਏ ਹਨ। ਪਿੰਡ ਦੀਆਂ ਗਲੀਆਂ ਵਿੱਚੋਂ ਲੋਕ ਟਰੈਕਟਰਾਂ ਦੀ ਮਦਦ ਦੇ ਨਾਲ ਬਰਫ਼ ਹਟਾ ਰਹੇ ਹਨ।
ਕੇ ਵਿੱਚ ਐਸਡੀਐਮ ਸਾਹਿਬ, ਡੀਸੀ ਸਾਹਿਬ ਆ ਕੇ ਸਾਡੇ ਪਿੰਡ ਦਾ ਮੌਕਾ ਦੇਖਣ, ਸਾਨੂੰ ਮੁਆਵਜ਼ਾ ਦੇਣਾ ਚਾਹੀਦਾ। ਜ਼ਿਮੀਂਦਾਰ ਭਾਈਆਂ ਨੂੰ ਬਹੁਤ ਭਾਰੀ ਨੁਕਸਾਨ ਆ।
ਆ ਫਸਲਾਂ ਦਿਖਾ ਦੇ।
ਆਹ ਫਸਲ ਦੇਖ ਲਓ, ਸਾਰੇ ਆ ਰੋੜਾ ਸਿੱਟਦੇ ਆ ਤਾਂ ਬਰਫ਼ ਦੇ ਉੱਪਰ ਸਾਰਾ ਭੱਜਿਆ ਜਾਂਦਾ ਗਾ।
ਆਹ ਦੇਖੋ ਜੀ, ਲੈ ਇਹ ਸਾਰੀਆਂ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਨੇ ਵੀਰ ਨੇ।
ਜੀ ਪਿੰਡ ਮਾਨਕੀ ਰਾਤ ਗੜੇਮਾਰੀ ਕਾਰਨ ਸਾਰੇ ਪਿੰਡ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ। ਛੇ ਸੌ ਏਕੜ ਦੇ ਕਰੀਬ ਫਸਲ ਸੜ ਕੇ ਤਬਾਹ ਹੋ ਗਈ ਜਮਾਂ, ਤੇ ਪਾਣੀ ਪਾਣੀ ਫਿਰਦਾ, ਨਾ ਡੰਗਰਾਂ ਨੂੰ ਪੱਠੇ ਨਾ ਕੋਈ ਹੋਰ। ਅੰਦਰ ਵੀ ਲੋਕਾਂ ਦੇ ਘਰਾਂ 'ਚ ਵੀ ਜਾ ਪਾਣੀ ਜਾ ਵੜਿਆ, ਕਣਕ ਕੁਣਕਾਂ ਸਭ ਦੀਆਂ ਭਿੱਜ ਗਈਆਂ।
ਹਾਂਜੀ, ਮੇਰਾ ਨਾਮ ਤੀਰਥ ਸਿੰਘ ਆ ਜੀ, ਪਿੰਡ ਸਾਡਾ SANDAUR ਆ ਜੀ, ਤੇ ਮੈਂ ਸਬਜ਼ੀਆਂ ਦਾ ਕੰਮ ਕਰਦਾ ਸੀ, ਪਨੀਰੀਆਂ ਦਾ ਜੀ। ਕੱਲ੍ਹ ਸ਼ਾਮ ਨੂੰ ਸਾਡੇ ਇੱਥੇ ਤਕਰੀਬਨ ਸਾਢੇ ਪੰਜ ਵਜੇ ਤੋਂ ਸਾਢੇ ਸੱਤ ਵਜੇ ਤੱਕ ਬਰਫ਼ ਪੈਣ ਲੱਗੀ ਤੇ ਜਿੰਨੀ ਕਿ ਸਾਡੀ ਨਰਸਰੀ ਦੀ ਚਾਰ ਏਕੜ ਦੇ ਵਿੱਚ ਬਿਲਕੁਲ ਤਬਾਹ ਹੋ ਚੁੱਕੀ ਆ ਜੀ। ਤੇ ਮਿਰਚ ਦੀ ਸੀ ਐਚ ਸਤਾਈ ਦਾ ਬੀਜ ਮੈਂ ਯੂਨੀਵਰਸਿਟੀ ਤੋਂ ਪੰਜ ਕਿਲੋ ਬੀਜ ਲੈ ਕੇ ਪਨੀਰੀ ਬੀਜੀ ਦੀ ਨਰਸਰੀ, ਤੇ ਹੁਣ ਦੇਖ ਲਓ ਸਾਰੀ ਬਰਫ਼ ਉੱਪਰ ਪੈ ਕੇ ਉਹਨੂੰ ਜਮਾਂ ਹੀ ਤਬਾਹ ਕਰ ਦਿੱਤਾ ਜੀ। ਤੇ ਪਿਆਜ਼ ਦੀ ਡੇਢ ਏਕੜ ਪਨੀਰੀ ਦੇ ਵਿੱਚ ਬਰਫ਼ ਹੀ ਬਰਫ਼ ਪੈ ਕੇ ਉਹਦੇ ਵੀ ਸਾਰੀ ਪਿਆਜ਼ ਦੀ ਪਨੀਰੀ ਵੀ ਖਤਮ ਹੋ ਗਈ। ਇੰਨੀ ਜ਼ਿਆਦਾ ਕੱਲ੍ਹ ਸਾਡੇ SANDAUR ਪਿੰਡ ਦੇ ਵਿੱਚ ਬਰਫ਼ ਪਈ ਆ ਕਿ ਸਾਡਾ ਘੱਟੋ ਘੱਟ ਮੇਰਾ ਪੰਜ ਛੇ ਲੱਖ ਰੁਪਈਏ ਦਾ ਨੁਕਸਾਨ ਹੋ ਚੁੱਕਿਆ ਕਿ ਜੋ ਸਾਰਾ ਬੀਜ ਮੈਂ ਇੰਨਾ ਖਰੀਦਿਆ ਸੀ, ਸਾਰੇ ਮੇਰੇ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਦੀ ਬਿਲਕੁਲ ਸਾਰੀਆਂ ਤਬਾਹ ਹੋ ਚੁੱਕੀਆਂ।
ਕੈਮਰਾਮੈਨ ਅਸਮੀਤ ਸਿੰਘ ਰਾਣੂ ਦੇ ਨਾਲ ਗੁਰਪ੍ਰੀਤ ਸਿੰਘ ਚੀਮਾ, Ajit WebTV ਲਈ।